ਅੰਮੀ ਆਪਣੀ ਨੂੰ ਮੈਂ ਹੁਣ ਤਾਂ ਕਿਹਾ, ਮੈਨੂੰ Oppo ਦਾ ਮੋਬਾਈਲ ਲੈ ਕੇ ਦੇ। ਅੰਮੀ ਕਹਿੰਦੀ, ਪਹਿਲੇ ਤੂੰ ਹਿੱਟ ਹੋ ਜਾ, ਕਹਿੰਦੇ ਸਟਾਰ ਬਣ ਕੇ ਮੈਂ ਵਿਖਾਂ ਵੀਡੀਓ ਤੇਰੀ ਮੈਂ ਇੰਟਰਨੈਟ ਤੇ ਹੁਣ ਵੀ ਸੁਣਾ। ਅੰਮੀ ਆਪਣੀ ਨੂੰ ਹੁਣ ਤਾਂ ਮੈਂ ਕਹਿਣਾ, ਮੈਨੂੰ Oppo ਦਾ ਮੋਬਾਈਲ ਲੈ ਕੇ ਦੇ, ਨਹੀਂ ਤੇ ਪੂਰੇ ਸ਼ਹਿਰ ਵਿੱਚ ਮੈਂ ਤਾਂ ਹੁਣ ਤਾਂ ਰੌਲਾ ਹੁਣ ਤਾਂ ਮੈਂ ਪਾਉਣਾ, ਰੋ ਰੋ ਕੇ ਲੋਕਾਂ ਨੂੰ ਵੇਖ ਵਿਖਾਉਣਾ। ਚੱਲ ਮੇਰੀ Oppo ਦਾ ਮੋਬਾਈਲ ਲੈ ਕੇ ਦੇ। ਅੰਮੀ ਜੀ, ਅੰਮੀ ਜੀ, ਅੰਮੀ ਜੀ, ਅੰਮੀ ਜੀ, ਰੋ ਰੋ ਕੇ ਮੈਂ ਆਵਾਮ ਨੂੰ ਵਿਖਾ। Oppo, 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 Oppo. ਅੰਮੀ ਜੀ, Oppo ਦਾ ਮੋਬਾਈਲ ਲੈ ਕੇ ਦੇ, ਮੈਨੂੰ ਨਹੀਂ ਪਤਾ, ਇਹ ਮੋਬਾਈਲ ਲੈ ਕੇ ਦੇ Oppo।